ਇਹ ਸਾਨੂੰ 1 ਕੁਇੰਟਲ 50 ਕਿਲੋ ਕਣਕ ਦੀ ਪਰਚੀ ਕੱਟ ਕੇ ਦੇ ਕੇ ਗਏ ਕੰਪਿਊਟਰ 'ਚ, ਤੇ 1 ਕੁਇੰਟਲ 20 ਕਿਲੋ ਦੇਣ ਡਿਆ, 30 ਕਿਲੋ ਕਣਕ ਘੱਟ ਆਉਣ ਡਿਆ ਸਾਡੀ।
ਤੇ ਵਿਚਾਰੀਆਂ ਜਨਾਨੀਆਂ ਨੂੰ ਪਤਾ ਥੋੜ੍ਹਾ ਲੱਗਦਾ ਨੀਗਾ ਤੇ ਉਹ ਮੁੜ ਕੇ ਆਖਦੂ ਇੰਨੀ ਆਈ ਇੰਨੀ, ਨਾ ਕੋਈ ਵਿਚਾਰਾ ਗਾਂਹ ਜਾਣ ਜੋਗਾ ਵੇ। ਹਰ ਵਾਰੀ ਇਹ ਜੀ ਘਪਲਾ ਕਰਦੇ, ਨਾਲ ਵਿੱਚ ਸਰਪੰਚ ਨੂੰ ਲੈ ਲੈਂਦਾ, ਸਰਪੰਚ ਆਉਂਦਾ ਨੀਗਾ ਤੇ ਸਰਪੰਚ ਨੂੰ ਨਾਲ ਦੇ ਦਿੰਦਾ ਹਿੱਸਾ। ਡਿਪੂ ਜਿਹੜਾ ਬਿਲਕੁਲ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਕਿਸੇ ਇਮਾਨਦਾਰ ਬੰਦੇ ਨੂੰ ਦੇਣਾ ਚਾਹੀਦਾ ਜਿਹੜਾ ਗਰੀਬਾਂ ਨੂੰ ਪੂਰੀ ਕਣਕ ਵੰਡੇ।
ਇਹ ਕਣਕ ਦੇ ਚੱਕਰ 'ਚ ਹੀ ਹੋਏ ਆ ਵੀ ਜਿਹੜੀ ਕਣਕ ਡੀਪੂ ਵਾਲਾ ਘੱਟ ਦਿੰਦਾ ਏ। ਪਿਛਲੀ ਵਾਰ 10-10 ਕਿਲੋ ਆਈ, ਉਹ ਵੀ ਨਹੀਂ ਕਈਆਂ ਨੂੰ ਮਿਲੀ, ਮੇਨ ਮੇਨ ਬੰਦਿਆਂ ਨੂੰ ਮਿਲ ਗਈ, ਤਿੰਨਾਂ ਚੌਹਾਂ ਨੂੰ, ਬਾਕੀਆਂ ਨੂੰ ਨਹੀਂ ਮਿਲੀ। ਹੁਣ ਵੀ ਆਹ ਪਰਚੀਆਂ ਕੱਟੀਆਂ, ਇਹਦੇ ਵਿੱਚ ਆਂਦਾ ਵੀ ਇੰਨੇ ਆਈ ਆ 20-20 ਕਿਲੋ ਤੇ ਕਣਕ ਆਈ 25-25 ਕਿਲੋ, 30 ਕਿਲੋ। ਪਰ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਕਣਕ ਮੈਂ ਪੂਰੀ ਘੱਲੀ ਆ। ਅੱਗੋਂ ਇਹ ਅੱਗੋਂ ਆਪਦੇ ਦੇਣ ਜਾਣਕਾਰੀ ਵੀ ਕਿੱਥੇ ਆ, ਕੀ ਕੀਤਾ ਇਹਨਾਂ।
ਕੀ ਮੰਗ?
ਵੀ ਇਹ ਜਿਹੜਾ ਉਹ ਡੀਪੂ ਕਿਸੇ ਹੋਰ ਬੰਦੇ ਨੂੰ ਦੇਣਾ ਚਾਹੀਦਾ, ਇਮਾਨਦਾਰ ਨੂੰ, ਵੀ ਜਿਹੜਾ ਅਗਾਂਹ ਪੂਰਾ ਮਾਲ ਦੇਵੇ। ਇਹ ਕਾਰਵਾਈ ਇਹ 'ਤੇ ਕਰਨੀ ਚਾਹੀਦੀ ਹੈ। ਜਿਹੜਾ ਅੱਗੇ ਪਿੱਛੇ ਵੀ ਇਹਨੇ ਜੋ ਕੁਛ ਕੀਤਾ, ਇਹ 'ਤੇ ਸਾਰਾ ਕੁਝ ਲੈਣ ਦੇਣਾ ਚਾਹੀਦਾ।
ਜਿਹੜਾ 11 ਕੁਇੰਟਲ ਸਾਡੇ ਇੰਸਪੈਕਟਰ ਨੇ ਸਾਡੇ ਬਕਾਏ ਕੱਟ ਕੇ ਉਨੀ ਕਣਕ ਘੱਟ ਆਈ ਆ, ਅਤੇ ਜਿਹੜੀ ਅਸੀਂ ਕੀਤੀ ਆ ਅੰਗੂਠਿਆਂ ਦਾ ਬਗੈਰ ਜਿਹੜੇ ਲੈ ਗਏ ਸੀ ਕਣਕ 11 ਕੁਇੰਟਲ, ਅਤੇ ਉਹ ਅਸੀਂ ਹੁਣ ਕੱਟ ਕੇ 5-5 ਕਿੱਲੋ ਅਤੇ ਸਾਰੇ ਮੈਂਬਰਾਂ ਨੂੰ ਦੇ ਰਹੇ ਹਾਂ।
ਸਾਰਿਆਂ ਨੇ ਇੱਕੋ ਜਿਹੀ ਘਾਟ ਪਾ
ਇੱਕੋ ਹੀ ਕਾਰਡ ਪਾ ਕੇ।
ਕਿਲੋ ਕਣਕ ਘੱਟ ਦਿੱਤੀ ਜਾ ਰਹੀ ਹੈ।
ਸਾਰੇ ਇਹੋ ਹੀ ਕਰਕੇ ਯਾਰ ਜਿਹੜੀ ਘੜੀ ਉਹ ਪਾ ਕੇ ਸਾਰੇ ਜੀਆਂ ਨੂੰ ਦੇ ਦਿਆਂਗੇ ਨਾ।
ਜੋ ਅਸੀਂ 5-5 ਕਿਲੋ ਦੇਣੇ।
ਉਹ ਤੁਸੀਂ ਮੰਨਦੇ ਹੋ ਨਾ ਕਿ ਘੱਟ ਦਿੱਤੀ ਜਾ ਰਹੀ ਹੈ ਇਸ?
ਹਾਂਜੀ ਹਾਂਜੀ।
ਕਿੰਨੀ ਘੱਟ ਦਿੱਤੀ ਜਾ ਰਹੀ ਹੈ?
ਇੱਕ ਜੀਅ ਦੀ ਕੀਤੀ 5 ਕਿੱਲੋ, ਫੇਰ ਜਾ ਕੇ ਹੁਣ
ਫੇਰ ਜਾ ਕੇ ਉਹ 11 ਕੁਇੰਟਲ ਦਾ ਘਾਟਾ ਪੂਰਾ ਹੁੰਦਾ ਜੀ। ਪਿੰਡ ਵਾਲਿਆਂ ਨੂੰ ਵੀ ਬੇਨਤੀ ਸਟਾਪ ਕਰੋ।
ਇਹ ਵੀ ਕੱਟ ਕੇ ਕਣਕ ਦੇ ਰਹੇ ਹਾਂ ਅਤੇ ਸਾਡਾ ਜਿਹੜਾ 11 ਕੁਇੰਟਲ ਇਹ ਫਿਰ ਬਕਾਇਆ।
ਤੇ
ਜਿਹੜਾ ਸਾਡੇ ਪਿੰਡ ਦਾ Deepu Holder ਏ, ਉਹ ਗਰੀਬਾਂ ਨੂੰ ਕਣਕ ਪੂਰੀ ਦਿੰਦਾ ਨੀਗਾ। ਪਿੱਛੋਂ 25-25 ਕਿਲੋ ਦੀਆਂ ਪਰਚੀਆਂ ਕੱਟੀਆਂ, ਸਾਰਿਆਂ ਦੇ ਕੋਲ ਪਰਚੀਆਂ ਨੇ, ਉਹ ਲੋਕਾਂ ਨੂੰ 20-20 ਕਿਲੋ ਦੇ ਰਿਹਾ। ਗਰੀਬ ਬੰਦੇ ਨੇ, ਅਨਪੜ੍ਹ ਨੇ, ਉਹਨਾਂ ਨੂੰ ਪਤਾ ਥੋੜ੍ਹਾ ਨੀਗਾ ਤੇ ਹਰ ਵਾਰੀ ਕਣਕ ਕਦੇ ਵੰਡਦਾ ਹੀ ਨੀਗਾ ਤੇ ਕਦੀ ਕਿਸੇ ਨੂੰ ਕਿੰਨੀ ਘੱਟ ਦਿੰਦਾ ਜੀ, ਕਦੀ ਕਿਸੇ ਨੂੰ ਕਿੰਨੀ ਘੱਟ ਦੇ ਦਿੰਦਾ।
ਪਿੱਛੇ 10-10 ਕਿਲੋ ਆਈ ਆ, 10-10 ਕਿਲੋ ਮਿਲੀ ਨਹੀਂ, ਅੰਗੂਠੇ ਲੱਗੇ ਆ, ਪਰਚੀਆਂ ਕੱਟੀਆਂ।
ਅੰਗੂਠੇ ਪਹਿਲਾਂ ਲਵਾ ਲੈਂਦਾ ਜੀ, ਅਨਪੜ੍ਹ ਉਹ ਬੰਦੇ ਨੇ ਤੇ ਵਿਚਾਰੀਆਂ ਜਨਾਨੀਆਂ ਨੂੰ ਪਤਾ ਥੋੜ੍ਹਾ ਲੱਗਦਾ ਨੀਗਾ ਤੇ ਉਹ ਮੁੜ ਕੇ ਆਖਦੂ ਇੰਨੀ ਆਈ ਇੰਨੀ, ਨਾ ਕੋਈ ਵਿਚਾਰਾ ਗਾਂਹ ਜਾਣ ਜੋਗਾ ਵੇ। ਹਰ ਵਾਰੀ ਇਹ ਜੀ ਘਪਲਾ ਕਰਦੇ, ਨਾਲ ਵਿੱਚ ਸਰਪੰਚ ਨੂੰ ਲੈ ਲੈਂਦਾ, ਸਰਪੰਚ ਆਉਂਦਾ ਨੀਗਾ ਤੇ ਸਰਪੰਚ ਨੂੰ ਨਾਲ ਦੇ ਦਿੰਦਾ ਹਿੱਸਾ। ਡਿਪੂ ਜਿਹੜਾ ਬਿਲਕੁਲ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਕਿਸੇ ਇਮਾਨਦਾਰ ਬੰਦੇ ਨੂੰ ਦੇਣਾ ਚਾਹੀਦਾ ਜਿਹੜਾ ਗਰੀਬਾਂ ਨੂੰ ਪੂਰੀ ਕਣਕ ਵੰਡੇ। ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜੀ ਇੰਨੇ ਚਿਰ ਦਾ ਇਹ ਘਪਲਾ ਕਰਨ ਡਿਆ ਜੀ। ਮਿਲਦਾ ਇੱਥੇ ਤੁਸੀਂ ਆਹ ਵੇਖ ਲਓ ਸਾਰੇ ਵੀਡੀਓ ਬਣਾ ਕੇ, ਪਿੰਡ ਦੇ ਡੰਡ ਲੱਥੀ ਪਈ ਏ, ਆਂਦੇ ਅਸੀਂ ਉਹ ਵਿਕਾਸ ਕਰਤਾ।
ਇੱਥੇ ਵੇਖ ਲਓ, ਤੁਹਾਡੇ ਸਾਹਮਣੇ ਆ। ਜੇ ਐਡੀ ਨਾ ਮਜਬੂਰੀ ਹੁੰਦੀ ਤਾਂ ਅਸੀਂ ਕਿਸੇ ਨੂੰ ਨਹੀਂ ਬੁਲਾਉਂਦੇ।
ਇੱਥੇ ਦੱਸੋ ਕੋਈ ਵਿਕਾਸ ਹੋਇਆ? ਤੁਸੀਂ ਆਪ ਸਾਰੇ ਚੈੱਕ ਕਰ ਲਓ। ਇਹਦਾ ਜਿਹੜਾ ਕੋਈ ਗਰੀਬਾਂ ਨੂੰ ਮਿਲਦਾ ਉਹ ਵੀ ਲਈ ਜਾਂਦੇ ਖੋਹ ਕੇ।
ਇਹ ਬੇਇਨਸਾਫੀ ਹੋ ਰਹੀ ਹੈ, ਇਹਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ। ਕੋਈ ਸ਼ੈ ਨਹੀਂ ਇੱਥੇ ਕਣਕ ਤੇ ਉਹ ਵੀ ਘੱਟ ਘੱਟ ਦਿੰਦੇ, ਕਈਆਂ ਨੂੰ ਤਾਂ ਦਿੰਦੇ ਹੀ ਨਹੀਂ ਗੇ। ਬਿਲਕੁਲ ਕਾਨੂੰਨੀ ਕਾਰਵਾਈ ਸਾਰਾ ਪਿੰਡ ਮੰਗ ਕਰਦਾ ਹੋਣੀ ਚਾਹੀਦੀ ਇਹਦੇ ਤੇ।
ਹਾਂਜੀ ਭਾਜੀ, ਕਣਕ ਬਹੁਤ ਘੱਟ ਦਿੰਦਾ। ਅਸੀਂ ਤੇ ਜਦੋਂ ਵਾਰੀ ਆਉਂਦੀ ਕਣਕ ਦੀ ਉਦੋਂ ਹੀ ਘੱਟ ਕਣਕ ਦਿੰਦਾ।
ਪਿਛਲੀ ਵਾਰ ਭਾਜੀ ਆਈ ਕਣਕ ਤੇ ਨਾ ਪਰਚੀਆਂ ਕੱਟ ਕੇ ਸਾਨੂੰ ਦਿੱਤੀ ਨਹੀਂ ਕਣਕ।
ਕੀ
ਡਈ ਆ
ਸਾਡੀ 20 ਕਿਲੋ।
ਕਿੰਨੀ ਤੁਹਾਡੀ ਮੰਗ ਕਰਦੇ ਹੋਣੇ ਇਹਦੇ
ਮੰਗ ਅਸੀਂ ਤੇ ਇਹੋ ਕਰਦੇ ਵੀ ਡੀਪੂ ਇਹਦੇ ਕੋਲੋਂ ਸਰਕਾਰ ਵੀ ਜਿਹੜਾ ਹੋਰ ਕਿਸੇ ਨੂੰ ਦਿੱਤਾ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਣਕ ਘੱਟ ਦਿੰਦਾ ਜੀ ਡੀਪੂ ਵਾਲਾ। ਇੱਕ ਜੀ ਨੂੰ 5-5 ਕਿਲੋ ਕਣਕ ਘੱਟ ਦੇਣ ਦਿਆ ਵਾ।
ਜਿਸ ਤਰ੍ਹਾਂ ਤੁਸੀਂ ਹੱਥ 'ਚ ਪਰਚੀਆਂ ਫੜੀਆਂ ਤੇ ਇਹ ਪਰਚੀਆਂ ਕਿਹੜੇ ਵਿਸ਼ੇ 'ਚ ਫੜੀਆਂ ਏ?
ਇਹ ਸਾਨੂੰ 1 ਕੁਇੰਟਲ 50 ਕਿਲੋ ਕਣਕ ਦੀ ਪਰਚੀ ਕੱਟ ਕੇ ਦੇ ਕੇ ਗਏ ਕੰਪਿਊਟਰ 'ਚ ਤੇ 1 ਕੁਇੰਟਲ 20 ਕਿਲੋ ਦੇਣ ਡਿਆ, 30 ਕਿਲੋ ਕਣਕ ਘੱਟ ਹੋਣ ਡਿਆ ਸਾਡੀ।
ਇਹ ਹਰ ਵਾਰੀ ਇਤਨਾ ਹੀ ਕਰਦੇ ਆ ਕਿ?
ਹਾਂਜੀ ਹਾਂਜੀ,
ਹਰ ਵਾਰੀ ਇਦਾਂ ਹੀ ਕਰਦੇ ਆ। ਹਰ ਵਾਰੀ ਕਦੀ 5 ਕਿਲੋ ਘਟਾ ਦਿੰਦਾ, ਕਦੀ 10 ਕਿਲੋ ਘਟਾ ਦਿੰਦਾ।
ਬਦਲ ਦੇਣਾ ਚਾਹੀਦਾ।
ਬਦਲ ਦੇਣਾ ਚਾਹੀਦਾ। ਅਸੀਂ ਇਹੋ ਮੰਗ ਕਰਦੇ ਆ।
ਮੰਗ ਇਹੋ ਕਰਦੇ ਆ ਵੀ ਡੀਪੂ ਇਹ ਤੋਂ ਖੋਇਆ ਜਾਵੇ, ਹੋਰ ਕਿਸੇ ਨੂੰ ਇਮਾਨਦਾਰ ਬੰਦੇ ਨੂੰ ਦੇਣਾ ਚਾਹੀਦਾ।
ਰਹਿਣਾ ਨਹੀਂ ਚਾਹੀਦਾ,
ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹ ਮਸਲਾ ਮੈਂ ਨਾ ਕੱਲ ਭਾਈ ਥੋੜਾ ਬਿਜੀ ਸੀਗਾ, ਮੇਰੇ ਮਸਲਾ ਆਇਆ ਧਿਆਨ 'ਚ, ਸੁਣਨ 'ਚ ਆਇਆ ਵੀ ਕੋਈ ਨਾ ਚੱਲਣ ਡਿਆ ਕਣਕ ਦਾ ਆਪਣਾ DeepuHolder ਨਾਲ ਰੌਲਾ। ਮਸਲਾ ਜਾਂਚ ਕਰਦਾ, ਇੰਸਪੈਕਟਰ ਸਾਹਿਬ ਨਾਲ ਵੀ ਰਾਬਤਾ ਕਰਦਾ ਜੀ। ਜਿਹੜਾ ਵੀ ਦੋਸ਼ੀ ਹੈ, ਜਿਸ ਤਰ੍ਹਾਂ ਦਾ ਵੀ ਕੋਈ ਹੋਈ ਕਾਰਵਾਈ ਆਪਾਂ ਉਹਨਾਂ ਦੀ ਬਣਦੀ ਕਰਾਂਗੇ ਜੀ।